ਮੇਰਾ ਨਾਮ ਵਿਨੇਸ਼ ਗੌਤਮ ਹੈ ਜੀ। ਮੈਂ General Manager Technical, Department of Good Governance and Information Technology। ਬੜਾ ਇੰਪੋਰਟੈਂਟ ਡਿਪਾਰਟਮੈਂਟ ਹੈ ਸਰਕਾਰ ਦਾ, ਜਿਸ ਵਿੱਚ ਪੂਰੀ ਇਨਫੋਰਮੇਸ਼ਨ ਟੈਕਨੋਲੋਜੀ ਨੂੰ, ਪੂਰੀ ਸਰਵਿਸ ਡਿਲੀਵਰੀ, ਸਿਟੀਜ਼ਨ ਸਰਵਿਸ ਡਿਲੀਵਰੀ ਨੂੰ ਪੂਰਾ ਧਿਆਨ ਵਿੱਚ ਰੱਖਿਆ ਜਾਂਦਾ ਹੈ ਕਿ ਲੋਕਾਂ ਦੀ ਲਾਈਫ ਨੂੰ ਕਿਵੇਂ ਸੌਖਾ ਕੀਤਾ ਜਾਵੇ, ਜੋ ਸਰਕਾਰ ਦਾ ਮੈਂਡੇਟ ਹੈ। ਲੋਕਾਂ ਨੂੰ ਕੋਈ ਦਫ਼ਤਰਾਂ ਦੇ ਵਿੱਚ ਕੋਈ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ, ਕੋਈ ਕੁਝ ਨਹੀਂ ਹੋਣਾ ਚਾਹੀਦਾ। ਉਹਦੇ ਲਈ ਜਿੰਨੇ ਵੀ ਕੋਈ ਰਿਫਾਰਮਸ ਦੀ ਜ਼ਰੂਰਤ ਹੁੰਦੀ ਹੈ, ਜਿੰਨੇ ਵੀ ਇਨਫੋਰਮੇਸ਼ਨ ਟੈਕਨੋਲੋਜੀ ਦੀ ਸਾਨੂੰ ਲੋੜ ਹੁੰਦੀ ਹੈ ਜਾਂ ਜਿੰਨੀਆਂ ਵੀ ਬੈਸਟ ਪ੍ਰੈਕਟਿਸਿਸ ਹੁੰਦੀਆਂ ਨੇ ਕਿਸੇ ਦੂਸਰੀ ਸਟੇਟ ਦੀਆਂ ਜਾਂ ਇੰਟਰਨੈਸ਼ਨਲ ਲੈਵਲ ਤੇ, ਉਹਨਾਂ ਸਭ ਨੂੰ ਇੰਪਲੀਮੈਂਟ ਕਰਨ ਦੇ ਲਈ ਇਹ ਡਿਪਾਰਟਮੈਂਟ ਦਾ ਖਾਸ ਇੱਕ ਰੋਲ ਹੁੰਦਾ ਹੈ। ਇਹ ਸਕੀਮ ਜਿਹੜੀ Doorstep Delivery scheme ਹੈ, ਬਹੁਤ ਹੀ ਵਧੀਆ ਸਕੀਮ ਹੈ ਲੋਕਾਂ ਦੇ ਲਈ, ਕਿਉਂਕਿ ਇਹਦੇ ਵਿੱਚ ਹਰ ਪੱਖ ਨੂੰ, ਹਰ ਸੁਸਾਇਟੀ ਦੇ ਹਰ ਇੱਕ ਵਰਗ ਨੂੰ ਬਹੁਤ ਹੀ ਧਿਆਨ ਰੱਖਿਆ ਗਿਆ ਵਿੱਚ। ਸੋ ਛੋਟੀ ਐਗਜ਼ਾਮਪਲ ਦਿੰਦਾ ਕਿ ਪਹਿਲਾਂ ਜਿਸ ਤਰ੍ਹਾਂ ਲੋਕਾਂ ਨੂੰ ਕੋਈ ਵੀ ਸਰਟੀਫਿਕੇਟ ਬਣਾਉਣਾ ਹੁੰਦਾ ਸੀ ਜਾਂ ਬੱਚੇ ਲਈ ਜਾਂ ਆਪਣੇ ਲਈ ਜਾਂ ਕੁਝ ਵੀ ਕਿਸੇ ਵੀ ਤਰੀਕੇ ਦਾ ਕੰਮ ਕਰਾਉਣਾ ਹੁੰਦਾ ਸੀ, ਤਾਂ ਉਹਨਾਂ ਲੋਕਾਂ ਨੂੰ ਬਾਰ-ਬਾਰ ਕਿਤੇ ਨਾ ਕਿਤੇ ਜਾ ਕੇ, ਕਿਸੇ ਨਾ ਕਿਸੇ ਦਫ਼ਤਰ ਵਿੱਚ ਜਾ ਕੇ ਲਾਈਨਾਂ 'ਚ ਲੱਗਣਾ ਪੈਂਦਾ ਸੀ, ਉਹਦੀ ਪਹਿਲਾਂ ਡਾਕੂਮੈਂਟੇਸ਼ਨ ਕਰਨੀ ਪੈਂਦੀ ਸੀ ਉਹਨਾਂ ਨੂੰ, ਕਦੇ ਇੱਧਰ ਜਾਓ, ਕਦੇ ਉੱਧਰ ਜਾਓ, ਕਦੇ ਫੋਟੋ ਕਾਪੀ ਕਰਾਓ, ਕਦੇ ਅਟੈਸਟ ਕਰਾਓ ਜਾ ਕੇ। ਉਹ ਸਾਰਾ ਕੰਮ ਖਤਮ ਕੀਤਾ ਗਿਆ। ਬੜਾ ਸੌਖਾ ਕੰਮ ਕੀਤਾ ਗਿਆ ਕਿ ਲੋਕਾਂ ਨੂੰ ਕਿਤੇ ਨਹੀਂ ਜਾਣ ਦੀ ਜ਼ਰੂਰਤ ਹੈ। ਲੋਕ ਆਪਣਾ ਕੰਮ ਦੱਸਣਗੇ, ਲੋਕਾਂ ਨੇ ਕੀ ਕੰਮ ਕਰਨਾ ਹੈ। ਉਹ ਕੰਮ ਨੂੰ ਕਰਾਉਣ ਵਾਸਤੇ ਜਸਟ ਉਹ ਇੱਕ ਨੰਬਰ ਡਾਇਲ ਕਰਦੇ ਨੇ, 1076, ਜੋ ਪੰਜਾਬ_ਸਰਕਾਰ ਨੇ ਲਾਂਚ ਕੀਤਾ। ਤੁਸੀਂ ਕਿਸੇ ਵੀ ਪਬਲਿਕ ਨੇ, ਕਿਸੇ ਨੂੰ ਵੀ ਜ਼ਰੂਰਤ ਹੈ, ਸੋ ਚਾਹੇ ਉਹ ਸੀਨੀਅਰ ਸਿਟੀਜ਼ਨ ਹੋਏ, ਚਾਹੇ ਕੋਈ ਹੈਂਡੀਕੈਪ ਦੀ ਸਰਵਿਸ ਹੈ, ਚਾਹੇ ਕਿਸੇ ਸਟੂਡੈਂਟ ਦੀ ਸਰਵਿਸ ਹੈ, ਉਹ ਸਭ ਨੂੰ ਜੇਕਰ ਕਿਸੇ ਦੀ ਜ਼ਰੂਰਤ ਹੈ ਤਾਂ ਉਹ 1076 ਤੇ ਨੰਬਰ ਉਹ ਡਾਇਲ ਕਰਨਗੇ। ਡਾਇਲ ਕਰਨ ਤੋਂ ਬਾਅਦ ਉਹਨਾਂ ਨੂੰ ਆਪਣੀ ਸਹੂਲਤ ਦੇ ਮੁਤਾਬਕ ਉਹਨਾਂ ਨੂੰ ਅਪਾਇੰਟਮੈਂਟ ਦਿੱਤੀ ਜਾਂਦੀ ਹੈ। ਮੰਡੇ ਟੂ ਸੰਡੇ ਕਿਸੇ ਵੀ ਦਿਨ ਉਹ ਆਪਣੀ ਸਹੂਲਤ ਦੇ ਨਾਲ ਉਹ ਆਪਣੀ ਅਪਾਇੰਟਮੈਂਟ ਦੇ ਸਕਦੇ, ਚਾਹੇ ਉਹ ਘਰ ਹੋਵੇ, ਚਾਹੇ ਦੁਕਾਨ ਹੋਵੇ, ਚਾਹੇ ਦਫ਼ਤਰ ਹੋਵੇ। ਪਲੱਸ ਉਹਨਾਂ ਨੂੰ ਨਾਲ ਹੀ ਡਿਟੇਲ ਸਾਰੀ ਮੈਸੇਜ ਕਰ ਦਿੱਤੀ ਜਾਂਦੀ ਹੈ ਕਿ ਤੁਸੀਂ ਇਸ ਸਰਟੀਫਿਕੇਟ ਨੂੰ ਲੈਣ ਦੇ ਲਈ ਆਹ ਆਹ ਵਾਲੇ ਜਿਹੜੇ ਹੈ ਡਾਕੂਮੈਂਟ ਤੁਸੀਂ ਤਿਆਰ ਰੱਖਣੇ ਨੇ। ਇਸ ਪੂਰੇ ਕੰਮ ਦੇ ਲਈ ਕਸਟਮਰ ਨੇ ਸਿਰਫ ਇੱਕ ਨੰਬਰ ਯਾਦ ਰੱਖਣਾ ਹੈ, 1076 ਨੰਬਰ ਤੇ ਡਾਇਲ ਕਰਨ, ਉਹਨਾਂ ਨੂੰ ਪੂਰੀ ਦੀ ਪੂਰੀ ਸਾਰੀ ਉਹ ਸਹੂਲਤ ਇੱਥੇ ਮਿਲ ਜਾਂਦੀ ਹੈ ਸਾਰੀ।